ਚੰਡੀਗੜ੍ਹ ਚੌਂਕ 'ਚ ਮੌਜੂਦ ਆ। ਐਡਵਰਟਾਈਜ਼ਮੈਂਟ ਠੋਕ ਕੇ ਹੋਈ ਹੋਈ ਹੈ, ਲੇਕਿਨ ਉਹਦੇ ਬਿਲਕੁਲ ਸਾਹਮਣੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਜਿਹੜੀ ਖਾਸ ਗੱਲ ਹੈ, ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਇੱਕ ਤਾਂ ਚੰਡੀਗੜ੍ਹ ਚੌਂਕ ਜਿਹੜਾ ਹਮੇਸ਼ਾ ਚੱਲਦਾ ਰਹਿੰਦਾ ਔਰ ਇੱਥੇ ਬੱਤੀਆਂ ਹੋਰ ਤਾਂ ਕੋਈ ਨਹੀਂ ਜਗੀਆਂ, ਲੇਕਿਨ ਖਤਰੇ ਦੀ ਬੱਤੀ ਜਗ ਗਈ। ਦੂਜੀ ਗੱਲ, ਬਿਲਕੁਲ ਮੇਰੇ ਸਾਹਮਣੇ ਦਿਖਾਈ ਜਰਾ, ਜੇ ਇੱਕ ਅੱਖ ਬੰਦ ਕਰਕੇ ਵੀ ਦੇਖੋ ਤਾਂ ਜਿਹੜਾ ਥਾਣਾ ਆ ਉਹ ਬਿਲਕੁਲ ਨਜ਼ਰ ਆਉਂਦਾ। ਇੱਕ ਅੱਖ ਬੰਦ ਕਰਕੇ ਵੀ ਦੇਖੋਗੇ ਤਾਂ ਥਾਣਾ ਸਿੱਧਾ ਮੱਥੇ 'ਚ ਵੱਜਦਾ। ਪਰ ਇੱਥੇ ਦੱਸਿਆ ਜਾ ਰਿਹਾ ਕਿ ਤੜਕੇ ਦੀ ਚੋਰੀ ਹੋਈ ਆ, ਲੇਕਿਨ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਇਹ ਕਹਿੰਦੇ ਪੁਲਿਸ ਤੱਕ ਅਸੀਂ ਖਬਰ ਪਹੁੰਚਾ ਦਿੱਤੀ। ਖਬਰ ਤਾਂ ਵੈਸੇ ਹੀ ਪਹੁੰਚ ਜਾਂਦੀ ਹੈ, ਸਾਨੂੰ ਸਵੇਰ ਦੇ ਤਕਰੀਬਨ ਦਸ ਕਾਲ ਕਾਲਾਂ ਆ ਗਈਆਂ। ਤਾਂ ਕਹਿੰਦੇ ਹਾਲੇ ਤੱਕ ਥਾਣੇ 'ਚੋਂ ਕਿਸੇ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ। ਔਰ ਜਿਹੜੀ ਉਸ ਤੋਂ ਵੀ ਵੱਡੀ ਗੱਲ ਹੈ ਕਿ ਹਾਈ ਪ੍ਰੋਫਾਈਲ ਚੋਰ ਆਉਂਦੇ ਆ। ਔਰ ਨਾਲ ਦੀ ਨਾਲ ਇਹ ਵੀ ਦੱਸ ਦੇਵਾਂ ਕਿ ਆਹ ਦਿਖਾਈ ਜਿੱਥੇ ਮੁਲਾਜ਼ਮ ਸਾਹਿਬ ਖੜੇ ਆ, ਸ਼ਾਮ ਨੂੰ ਕਹਿੰਦੇ ਇੱਥੋਂ ਜਿਹੜੀ ਚਰਚਾ, ਇੱਥੋਂ ਕਹਿੰਦੇ ਰੂਟ ਤਿਆਰ ਕੀਤੇ ਜਾਂਦੇ ਆ ਕਿ ਕਿਹੜੇ ਪਾਸੇ ਪੈਟਰੋਲਿੰਗ ਹੋਣੀ ਹੈ। ਔਰ ਜਿੱਥੋਂ ਰੂਟ ਤਿਆਰ ਕੀਤੇ ਜਾਂਦੇ ਉਹਦੇ ਬਿਲਕੁਲ ਸਾਹਮਣੇ ਆਈ ਜਰਾ, ਆਹ ਬਿਲਕੁਲ ਸਾਹਮਣੇ ਸ਼ਟਰ, ਇਹਨੂੰ ਕਹਿੰਦੇ ਤੋੜਿਆ ਜਾਂਦਾ। ਤੇ ਆਹ ਜਿਹੜਾ ਦਰਵਾਜ਼ਾ ਹੈ, ਅਗਲੇ ਬਹੁਤੀ ਟੈਨਸ਼ਨ ਨਹੀਂ ਲੈਂਦੇ ਕਿ ਦਰਵਾਜ਼ਾ ਤੋੜਨਾ ਹੈ, ਅਗਲੇ ਖੋਲ ਕੇ ਇਹਨੂੰ ਰੱਖ ਦਿੰਦੇ ਆ। ਪੂਰੀ ਤਿਆਰੀ ਨਾਲ ਪੂਰੇ ਐਕਸਪਰਟ ਬੰਦੇ ਆਉਂਦੇ ਆ, ਗੱਡੀ 'ਚ ਆਉਂਦੇ ਆ।